ਕਿੱਥੇ ਰਾਜਾ ਭੋਜ ਤੇ ਕਿੱਥੇ ਗੰਗੂ ਤੇਲੀ। ਰਾਜਾ ਭੋਜ ਇੱਕ ਨਿਆਂਪ੍ਰਿਯ ਰਾਜਾ ਸਨ, ਜੋ ਆਪਣੀ ਪ੍ਰਜਾ ਨੂੰ ਆਪਣੇ ਬੱਚਿਆਂ ਵਾਂਗ ਪਿਆਰ ਕਰਦੇ ਸਨ। ਉਹਨਾਂ ਦੇ ਦਰਬਾਰ ਵਿੱਚ ਬਹੁਤ ਸਾਰੇ ਵਿਦਵਾਨ ਸਨ ਅਤੇ ਰਾਜਾ ਚਾਪਲੂਸਾਂ ਤੋਂ ਹਮੇਸ਼ਾ ਦੂਰ ਰਹਿੰਦੇ ਸਨ। ਪਰਜਾ ਉਹਨਾਂ ਨੂੰ ਰੱਬ ਵਾਂਗ ਪੂਜਦੀ ਸੀ ਤੇ ਉਹਨਾਂ ਦੀ ਜੈ ਜੈਕਾਰ ਕਰਦੀ ਸੀ। ਰਾਜਾ ਰਾਤ ਨੂੰ ਭੇਸ ਬਦਲ ਕੇ ਪਰਜਾ ਦੇ ਘਰਾਂ ਕੋਲ ਘੁੰਮਦੇ ਸਨ ਤਾਂ ਜੋ ਉਹਨਾਂ ਦੇ ਦੁੱਖ-ਸੁੱਖ ਦਾ ਪਤਾ ਲਗਾ ਸਕਣ। ਇੱਕ ਰਾਤ ਰਾਜਾ ਭੋਜ ਇੱਕ ਗਰੀਬ ਬ੍ਰਾਹਮਣ ਦੀ ਝੌਂਪੜੀ ਕੋਲੋਂ ਲੰਘ ਰਹੇ ਸਨ। ਉਹਨਾਂ ਨੇ ਦੇਖਿਆ ਕਿ ਬ੍ਰਾਹਮਣ ਤੇ ਬ੍ਰਾਹਮਣੀ ਗੱਲਾਂ ਕਰ ਰਹੇ ਹਨ। ਝੌਂਪੜੀ ਵਿੱਚ ਇੱਕ ਛੋਟਾ ਜਿਹਾ ਦੀਵਾ ਜਗ ਰਿਹਾ ਸੀ। ਬ੍ਰਾਹਮਣ ਆਪਣੀ ਪਤਨੀ ਨੂੰ ਕਹਿ ਰਿਹਾ ਸੀ ਕਿ ਉਹ ਹੁਣ ਬੜਾ ਬੁੱਢਾ ਤੇ ਕਮਜ਼ੋਰ ਹੋ ਗਿਆ ਹੈ। ਉਸ ਦੇ ਸਰੀਰ ਵਿੱਚ ਹੁਣ ਇੰਨੀ ਤਾਕਤ ਨਹੀਂ ਹੈ ਕਿ ਉਹ ਆਪਣੇ ਜਜਮਾਨ ਦੇ ਘਰ ਜਾ ਕੇ ਪੂਜਾ ਪਾਠ ਕਰਵਾ ਸਕੇ। ਉਸ ਦਾ ਕੋਈ ਪੁੱਤਰ ਵੀ ਨਹੀਂ ਹੈ ਜੋ ਕਮਾ ਕੇ ਖਵਾ ਸਕੇ। ਉਸਨੇ ਕਿਹਾ ਕਿ ਹੁਣ ਉਸਦੇ ਕੋਲ ਸਿਰਫ ਇੱਕ ਹੀ ਰਸਤਾ ਹੈ ਕਿ ਉਹ ਰਾਜਾ ਭੋਜ ਦੇ ਦਰਬਾਰ ਵਿੱਚ ਜਾਵੇ। ਬ੍ਰਾਹਮਣੀ ਨੇ ਕਿਹਾ, ਠੀਕ ਹੈ ਸੁਆਮੀ, ਕਹਿੰਦੇ ਹਨ ਕਿ ਰਾਜਾ ਭੋਜ ਬੜੇ ਦਿਆਲੂ ਹਨ, ਉਹ ਸਾਡੀ ਮਦਦ ਜ਼ਰੂਰ ਕਰਨਗੇ। ਅਗਲੇ ਦਿਨ ਸਵੇਰ ਹੁੰਦਿਆਂ ਹੀ ਉਹ ਬ੍ਰਾਹਮਣ ਰਾਜਾ ਭੋਜ ਦੇ ਦਰਬਾਰ ਵਿੱਚ ਪਹੁੰਚ ਗਿਆ। ਰਾਜੇ ਨੂੰ ਪ੍ਰਣਾਮ ਕਰਦਿਆਂ ਬ੍ਰਾਹਮਣ ਕਹਿਣ ਲੱਗਾ, ਮਹਾਰਾਜ, ਮੈਂ 80 ਸਾਲ ਦਾ ਬੁੱਢਾ ਅਤੇ ਕਮਜ਼ੋਰ ਵਿਅਕਤੀ ਹਾਂ। ਅਜਿਹੀ ਹਾਲਤ ਵਿੱਚ ਮੈਂ ਖੁਦ ਕਮਾ ਨਹੀਂ ਸਕਦਾ। ਕਹਿੰਦੇ ਹਨ ਕਿ ਬੁਢਾਪੇ ਦਾ ਸਹਾਰਾ ਪੁੱਤਰ ਹੁੰਦਾ ਹੈ, ਪਰ ਮੇਰੀ ਬਦਕਿਸਮਤੀ ਹੈ ਕਿ ਮੇਰਾ ਕੋਈ ਪੁੱਤਰ ਨਹੀਂ ਹੈ। ਹੁਣ ਅਜਿਹੀ ਸਥਿਤੀ ਵਿੱਚ ਰਾਜਨ ਮੈਨੂੰ ਦੋ ਵਕਤ ਦੀ ਰੋਟੀ ਮਿਲਣੀ ਵੀ ਮੁਸ਼ਕਲ ਹੈ। ਰਾਜਾ ਭੋਜ ਨੇ ਉਸ ਬ੍ਰਾਹਮਣ ਦੀ ਗਰੀਬੀ ਦਾ ਪਤਾ ਰਾਤ ਨੂੰ ਹੀ ਲਗਾ ਲਿਆ ਸੀ। ਇਸ ਲਈ ਰਾਜਾ ਭੋਜ ਨੇ 100 ਸੋਨੇ ਅਤੇ ਚਾਂਦੀ ਦੇ ਸਿੱਕੇ ਉਸ ਬ੍ਰਾਹਮਣ ਨੂੰ ਦੇ ਦਿੱਤੇ। ਬ੍ਰਾਹਮਣ ਕੋਲ ਹੁਣ ਇੰਨਾ ਧਨ ਆ ਗਿਆ ਸੀ ਕਿ ਉਹ ਸੁੱਖ ਨਾਲ ਆਪਣਾ ਜੀਵਨ ਬਤੀਤ ਕਰ ਸਕਦਾ ਸੀ। ਬ੍ਰਾਹਮਣ ਖੁਸ਼ੀ-ਖੁਸ਼ੀ ਘਰ ਪਹੁੰਚਿਆ ਅਤੇ ਉਹ ਪੈਸੇ ਇੱਕ ਲੱਕੜ ਦੀ ਸੰਦੂਕੜੀ ਵਿੱਚ ਰੱਖ ਦਿੱਤੇ। ਪਰ ਰਾਤ ਨੂੰ ਇੱਕ ਅਜੀਬ ਘਟਨਾ ਵਾਪਰੀ। ਸਵੇਰੇ ਜਦੋਂ ਬ੍ਰਾਹਮਣ ਨੇ ਸੰਦੂਕੜੀ ਖੋਲ੍ਹੀ ਤਾਂ ਸਾਰੇ ਪੈਸੇ ਗਾਇਬ ਸਨ। ਬ੍ਰਾਹਮਣ ਸੋਚਾਂ ਵਿੱਚ ਪੈ ਗਿਆ ਕਿ ਉਸਦੇ ਘਰ ਦੇ ਦਰਵਾਜ਼ੇ ਸਵੇਰ ਤੱਕ ਬੰਦ ਸਨ, ਕੋਈ ਵਿਅਕਤੀ ਘਰ ਦੇ ਅੰਦਰ ਆਇਆ ਵੀ ਨਹੀਂ, ਤਾਂ ਪੈਸੇ ਕਿੱਥੇ ਚਲੇ ਗਏ? ਉਹ ਬ੍ਰਾਹਮਣ ਪਰੇਸ਼ਾਨ ਹੋ ਕੇ ਸਵੇਰੇ ਦੂਜੀ ਵਾਰ ਰਾਜਾ ਭੋਜ ਦੇ ਦਰਬਾਰ ਵਿੱਚ ਪਹੁੰਚ ਗਿਆ ਤੇ ਰਾਤ ਦਾ ਸਾਰਾ ਹਾਲ ਦੱਸਿਆ। ਰਾਜੇ ਨੇ ਉਸ ਨੂੰ ਦੂਜੀ ਵਾਰ ਵੀ 100 ਸੋਨੇ ਚਾਂਦੀ ਦੇ ਸਿੱਕੇ ਦਿੱਤੇ। ਬ੍ਰਾਹਮਣ ਬਹੁਤ ਖੁਸ਼ ਹੋਇਆ। ਹੁਣ ਬ੍ਰਾਹਮਣ ਉਹਨਾਂ ਪੈਸਿਆਂ ਨਾਲ ਆਪਣਾ ਨਵਾਂ ਮਕਾਨ ਬਣਵਾ ਸਕਦਾ ਸੀ। ਪਰ ਹੋਣੀ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਬ੍ਰਾਹਮਣ ਰਾਤ ਨੂੰ ਗੂੜ੍ਹੀ ਨੀਂਦ ਵਿੱਚ ਸੁੱਤਾ ਹੋਇਆ ਸੀ। ਉਸਨੇ ਸੁਪਨੇ ਵਿੱਚ ਦੇਖਿਆ ਕਿ ਰਾਜਾ ਭੋਜ ਉਸ ਨੂੰ ਕਹਿ ਰਹੇ ਹਨ, ਬ੍ਰਾਹਮਣ ਦੇਵਤਾ, ਰਾਜ ਤੇ ਬਹੁਤ ਵੱਡਾ ਸੰਕਟ ਆ ਗਿਆ ਹੈ, ਇਸ ਲਈ ਮੈਂ ਉਹ ਪੈਸੇ ਲੈਣ ਆਇਆ ਹਾਂ ਜੋ ਮੈਂ ਸਵੇਰੇ ਤੁਹਾਨੂੰ ਦਿੱਤੇ ਸਨ।
ਬ੍ਰਾਹਮਣ ਨੇ ਖੁਸ਼ੀ-ਖੁਸ਼ੀ ਉਹ ਪੈਸੇ ਰਾਜੇ ਨੂੰ ਮੋੜ ਦਿੱਤੇ। ਜਦੋਂ ਸਵੇਰ ਹੋਈ ਤਾਂ ਬ੍ਰਾਹਮਣ ਨੇ ਦੇਖਿਆ ਕਿ ਅੱਜ ਵੀ ਸੰਦੂਕੜੀ ਵਿੱਚੋਂ ਉਹ ਪੈਸੇ ਗਾਇਬ ਸਨ। ਬ੍ਰਾਹਮਣ ਦੀ ਕੁਝ ਸਮਝ ਵਿੱਚ ਨਹੀਂ ਆ ਰਿਹਾ ਸੀ ਕਿ ਸੁਪਨੇ ਵਿੱਚ ਵਾਪਸ ਕੀਤੇ ਪੈਸੇ ਅਸਲ ਵਿੱਚ ਕਿਵੇਂ ਗਾਇਬ ਹੋ ਗਏ। ਉਹ ਗਰੀਬ ਬ੍ਰਾਹਮਣ ਸਵੇਰੇ ਰਾਜਾ ਭੋਜ ਦੇ ਦਰਬਾਰ ਵਿੱਚ ਫਿਰ ਪਹੁੰਚਿਆ ਤੇ ਰਾਤ ਦਾ ਸਾਰਾ ਹਾਲ ਰਾਜੇ ਨੂੰ ਦੱਸਿਆ। ਰਾਜਾ ਬਹੁਤ ਹੈਰਾਨ ਹੋਇਆ। ਉਸਨੇ ਆਪਣੇ ਖਜ਼ਾਨਚੀ ਨੂੰ ਹੁਕਮ ਦਿੱਤਾ ਕਿ 100 ਸੋਨੇ ਅਤੇ ਚਾਂਦੀ ਦੇ ਸਿੱਕੇ ਬ੍ਰਾਹਮਣ ਨੂੰ ਫਿਰ ਦਿੱਤੇ ਜਾਣ। ਰਾਜੇ ਦੇ ਹੁਕਮ ਦੀ ਪਾਲਣਾ ਹੋਈ। ਬ੍ਰਾਹਮਣ ਖੁਸ਼ੀ-ਖੁਸ਼ੀ ਘਰ ਪਹੁੰਚਿਆ, ਪਰ ਰਾਜਾ ਭੋਜ ਨੇ ਫੈਸਲਾ ਕਰ ਲਿਆ ਸੀ ਕਿ ਉਹ ਅੱਜ ਰਾਤ ਖੁਦ ਬ੍ਰਾਹਮਣ ਦੀ ਕੁਟੀਆ ਕੋਲ ਪਹੁੰਚ ਕੇ ਸਭ ਕੁਝ ਆਪਣੀਆਂ ਅੱਖਾਂ ਨਾਲ ਦੇਖੇਗਾ। ਰਾਤ ਨੂੰ ਜਦੋਂ ਰਾਜਾ ਬ੍ਰਾਹਮਣ ਦੀ ਕੁਟੀਆ ਕੋਲ ਪਹੁੰਚਿਆ ਤਾਂ ਰਾਤ ਦੇ ਤੀਜੇ ਪਹਿਰ ਦੀ ਘਟਨਾ ਦੇਖ ਕੇ ਰਾਜਾ ਹੈਰਾਨ ਰਹਿ ਗਿਆ। ਰਾਜੇ ਨੇ ਦੇਖਿਆ ਕਿ ਬਿਲਕੁਲ ਉਸੇ ਦੀ ਸ਼ਕਲ ਸੂਰਤ ਵਾਲਾ ਵਿਅਕਤੀ ਬ੍ਰਾਹਮਣ ਦੀ ਕੁਟੀਆ ਵਿੱਚ ਪਹੁੰਚ ਕੇ ਉਹ ਪੈਸੇ ਵਾਪਸ ਮੰਗ ਰਿਹਾ ਹੈ। ਰਾਜਾ ਭੋਜ ਨੇ ਜਦੋਂ ਇਹ ਦੇਖਿਆ ਤਾਂ ਉਸ ਕੋਲੋਂ ਰਿਹਾ ਨਾ ਗਿਆ। ਰਾਜਾ ਆਪਣੇ ਉਸ ਹਮਸ਼ਕਲ ਵਿਅਕਤੀ ਕੋਲ ਪਹੁੰਚ ਕੇ ਕਹਿਣ ਲੱਗਾ, "ਮਹਾਸ਼ੇ, ਤੁਸੀਂ ਕੌਣ ਹੋ ਜਿਸ ਗਰੀਬ ਬ੍ਰਾਹਮਣ ਨੂੰ ਦੁਖੀ ਕਰ ਰਹੇ ਹੋ? ਤੁਸੀਂ ਰਾਜਾ ਨਹੀਂ ਹੋ, ਰਾਜਾ ਤਾਂ ਮੈਂ ਹਾਂ। ਤੁਸੀਂ ਇਸ ਤਰ੍ਹਾਂ ਕਿਉਂ ਇਸ ਬ੍ਰਾਹਮਣ ਨੂੰ ਦੁਖੀ ਕਰ ਰਹੇ ਹੋ ਅਤੇ ਮੈਨੂੰ ਬਦਨਾਮ ਕਰ ਰਹੇ ਹੋ?" ਰਾਜੇ ਦੇ ਉਸ ਹਮਸ਼ਕਲ ਨੇ ਰਾਜੇ ਨੂੰ ਕਿਹਾ, "ਰਾਜਨ, ਤੁਸੀਂ ਨਹੀਂ ਜਾਣਦੇ ਕਿ ਇਹ ਗਰੀਬ ਬ੍ਰਾਹਮਣ ਆਪਣੇ ਕੀਤੇ ਕਰਮਾਂ ਦਾ ਫਲ ਭੋਗ ਰਿਹਾ ਹੈ। ਇਸ ਬ੍ਰਾਹਮਣ ਦੇ ਪੈਸੇ ਜਾਂ ਤਾਂ ਗਾਇਬ ਹੋ ਜਾਣਗੇ ਜਾਂ ਇਸ ਦਾ ਬਣਿਆ ਬਣਾਇਆ ਮਕਾਨ ਡਿੱਗ ਜਾਵੇਗਾ। ਇਹ ਇਹਨਾਂ ਪੈਸਿਆਂ ਦੀ ਵਰਤੋਂ ਨਹੀਂ ਕਰ ਸਕੇਗਾ, ਕਿਉਂਕਿ ਸੁੱਖ ਇਸ ਦੀ ਕਿਸਮਤ ਵਿੱਚ ਹੈ ਹੀ ਨਹੀਂ। ਰਾਜਨ, ਹਰ ਵਿਅਕਤੀ ਨੂੰ ਉਸ ਦੇ ਪਿਛਲੇ ਕਰਮਾਂ ਦਾ ਫਲ ਮਿਲਦਾ ਹੈ। ਇਸ ਬ੍ਰਾਹਮਣ ਦੀ ਗਰੀਬੀ ਇਸ ਦੇ ਪਿਛਲੇ ਕਰਮਾਂ ਕਾਰਨ ਹੀ ਮਿਲੀ ਹੈ।" ਰਾਜਾ ਭੋਜ ਨੇ ਕਿਹਾ, "ਇਸ ਵਿੱਚ ਕੋਈ ਸ਼ੱਕ ਨਹੀਂ ਹੈ ਮਹਾਰਾਜ, ਪਰ ਮੈਂ ਤੁਹਾਨੂੰ ਬੇਨਤੀ ਕਰਦਾ ਹਾਂ ਕਿ ਇਸ ਨੂੰ ਕੋਈ ਸਜ਼ਾ ਨਾ ਦਿਓ। ਇਸ ਦੀ ਕਰਨੀ ਦੀ ਸਜ਼ਾ ਮੈਂ ਭੁਗਤਣ ਲਈ ਤਿਆਰ ਹਾਂ।" ਰਾਜੇ ਨੇ ਬਹੁਤ ਬੇਨਤੀ ਕੀਤੀ। ਤਦ ਰਾਜੇ ਦਾ ਉਹ ਹਮਸ਼ਕਲ ਕਹਿਣ ਲੱਗਾ, "ਰਾਜਨ, ਹੋਣੀ ਦੀ ਸਜ਼ਾ ਤਾਂ ਸਭ ਨੂੰ ਮਿਲਦੀ ਹੈ। ਮਨੁੱਖ ਕਰਮਾਂ ਅਤੇ ਕਿਸਮਤ ਦਾ ਗੁਲਾਮ ਹੈ। ਤੈਨੂੰ ਵੀ ਆਪਣੇ ਪਿਛਲੇ ਕੀਤੇ ਕਰਮਾਂ ਦਾ ਫਲ ਭੋਗਣਾ ਪਵੇਗਾ। ਇਸ ਤੋਂ ਕੋਈ ਬਚ ਨਹੀਂ ਸਕਦਾ। ਇਸ ਦੁਨੀਆ ਵਿੱਚ ਸਭ ਨੂੰ ਕੁਦਰਤ ਨਾਲ ਲੜਨਾ ਪੈਂਦਾ ਹੈ। ਇਹ ਕੁਦਰਤ ਹੀ ਸਭ ਨੂੰ ਚੰਗਾ ਅਤੇ ਬੁਰਾ ਮੌਕਾ ਦਿੰਦੀ ਹੈ। ਕਰਮਾਂ ਦਾ ਖੇਡ ਬੜਾ ਅਜੀਬ ਹੈ।" ਇਹ ਕਹਿ ਕੇ ਉਹ ਰਾਜੇ ਦਾ ਹਮਸ਼ਕਲ ਗਾਇਬ ਹੋ ਗਿਆ। ਇੱਕ ਦਿਨ ਰਾਜਾ ਆਪਣੇ ਸਭ ਤੋਂ ਤੇਜ਼ ਅਤੇ ਤਾਕਤਵਰ ਘੋੜੇ ਤੇ ਸਵਾਰ ਹੋ ਕੇ ਜੰਗਲ ਵਿੱਚ ਸ਼ਿਕਾਰ ਖੇਡਣ ਨਿਕਲਿਆ। ਰਾਜੇ ਦੇ ਨਾਲ ਕੁਝ ਸਿਪਾਹੀ ਵੀ ਸਨ। ਸਾਰਾ ਦਿਨ ਸ਼ਿਕਾਰ ਦੀ ਭਾਲ ਕਰਦੇ ਕਰਦੇ ਉਹ ਆਪਣੇ ਰਾਜ ਦੀ ਸਰਹੱਦ ਤੇ ਪਹੁੰਚ ਗਿਆ। ਰਾਜੇ ਦੇ ਸਿਪਾਹੀ ਪਿੱਛੇ ਰਹਿ ਗਏ।
ਤਦ ਉਸ ਘੋੜੇ ਨੇ ਇੱਕ ਉੱਚੀ ਪਹਾੜੀ ਤੋਂ ਛਾਲ ਮਾਰ ਦਿੱਤੀ। ਰਾਜਾ ਭੋਜ ਜ਼ਖਮੀ ਹੋ ਕੇ ਘੋੜੇ ਤੋਂ ਡਿੱਗ ਕੇ ਬੇਹੋਸ਼ ਹੋ ਗਏ। ਉਹਨਾਂ ਦਾ ਮੁਕਟ ਵੀ ਡਿੱਗ ਗਿਆ। ਰਾਜਾ ਭੋਜ ਨੂੰ ਜਦੋਂ ਹੋਸ਼ ਆਇਆ ਤਾਂ ਉਹਨਾਂ ਨੇ ਦੇਖਿਆ ਕਿ ਉਹ ਗੁਆਂਢੀ ਰਾਜ ਦੇ ਸਿਪਾਹੀਆਂ ਦੇ ਕਬਜ਼ੇ ਵਿੱਚ ਸਨ। ਸਿਪਾਹੀਆਂ ਨੇ ਪੁੱਛਿਆ ਕਿ ਤੂੰ ਕੌਣ ਹੈ, ਇੱਥੇ ਕਿਵੇਂ ਆਇਆ? ਰਾਜੇ ਦੀ ਜ਼ੁਬਾਨ ਬੰਦ ਹੋ ਗਈ ਸੀ। ਰਾਜੇ ਨੇ ਕੋਈ ਜਵਾਬ ਨਹੀਂ ਦਿੱਤਾ। ਇਸ ਤੇ ਸਿਪਾਹੀਆਂ ਨੇ ਰਾਜੇ ਨੂੰ ਹਮਲਾਵਰ ਦੁਸ਼ਮਣ ਸਮਝ ਕੇ ਮਾਰਿਆ, ਕੁੱਟਿਆ ਅਤੇ ਜ਼ਖਮੀ ਕਰਕੇ ਨਗਰ ਦੇ ਬਾਹਰ ਸੁੰਨਸਾਨ ਜਗ੍ਹਾ ਤੇ ਸੁੱਟ ਦਿੱਤਾ। ਤਦ ਉਸੇ ਰਾਜ ਦਾ ਰਹਿਣ ਵਾਲਾ ਗੰਗੂ ਤੇਲੀ ਉਧਰੋਂ ਲੰਘ ਰਿਹਾ ਸੀ। ਉਸ ਦੀ ਨਜ਼ਰ ਰਾਜੇ ਤੇ ਪਈ। ਉਹ ਜ਼ਖਮੀ ਰਾਜੇ ਨੂੰ ਚੁੱਕ ਕੇ ਆਪਣੇ ਘਰ ਲੈ ਗਿਆ। ਰਾਜੇ ਦੀ ਕਿਸਮਤ ਦੀ ਖੇਡ ਹੀ ਉਸ ਨੂੰ ਗੰਗੂ ਤੇਲੀ ਦੇ ਘਰ ਲਿਆਈ ਸੀ। ਗੰਗੂ ਤੇਲੀ ਨੇ ਰਾਜੇ ਦੀ ਮੱਲ੍ਹਮ ਪੱਟੀ ਕਰਕੇ ਉਸ ਨੂੰ ਠੀਕ ਕਰ ਦਿੱਤਾ। ਰਾਜੇ ਨੂੰ ਜਦੋਂ ਹੋਸ਼ ਆਇਆ ਤਾਂ ਰਾਜੇ ਨੇ ਆਪਣੇ ਜੀਵਨ ਦਾਤਾ ਨੂੰ ਦੇਖਿਆ, ਪਰ ਰਾਜਾ ਤਾਂ ਬੇਜ਼ੁਬਾਨ ਹੋ ਚੁੱਕਾ ਸੀ। ਗੰਗੂ ਤੇਲੀ ਰਾਜੇ ਨੂੰ ਦੇਖਦਿਆਂ ਹੀ ਸਮਝ ਗਿਆ ਕਿ ਉਹ ਕੋਈ ਉੱਚੇ ਖਾਨਦਾਨ ਦਾ ਵਿਅਕਤੀ ਹੈ ਜੋ ਕਿਸਮਤ ਦਾ ਮਾਰਿਆ ਹੈ, ਇਸੇ ਲਈ ਇਸ ਨੂੰ ਦੁਸ਼ਮਣ ਸਮਝ ਕੇ ਕੁੱਟਿਆ ਗਿਆ ਹੈ। ਕੁਝ ਦਿਨਾਂ ਬਾਅਦ ਹੀ ਰਾਜਾ ਭੋਜ ਪੂਰੀ ਤਰ੍ਹਾਂ ਤੰਦਰੁਸਤ ਹੋ ਗਏ। ਪਰ ਰਾਜਾ ਭੋਜ ਇਹ ਜਾਣਦੇ ਸਨ ਕਿ ਸੱਚਾਈ ਜਾਣਨ ਤੇ ਇਸ ਰਾਜ ਦਾ ਰਾਜਾ ਉਹਨਾਂ ਨੂੰ ਦੁਸ਼ਮਣ ਸਮਝ ਕੇ ਕੈਦ ਵਿੱਚ ਪਾ ਦੇਵੇਗਾ। ਇਸ ਲਈ ਰਾਜਾ ਚੁੱਪ ਰਹੇ। ਗੰਗੂ ਤੇਲੀ ਨੇ ਰਾਜੇ ਨੂੰ ਕੋਹਲੂ ਪੀੜਨ ਦਾ ਕੰਮ ਦਿੱਤਾ। ਰਾਜੇ ਨੇ ਉਸ ਨੂੰ ਖੁਸ਼ੀ-ਖੁਸ਼ੀ ਸਵੀਕਾਰ ਕਰ ਲਿਆ। ਗੰਗੂ ਤੇਲੀ ਖੁਦ ਵੀ ਰਾਜੇ ਨਾਲ ਕੋਹਲੂ ਦਾ ਬਲਦ ਬਣਦਾ ਸੀ। ਪਰ ਹੀਰਾ ਤਾਂ ਕੋਲਿਆਂ ਵਿੱਚ ਵੀ ਚਮਕਦਾ ਹੈ ਅਤੇ ਚਿੰਗਿਆੜੀ ਘੋਰ ਹਨੇਰੇ ਵਿੱਚ ਵੀ ਚਮਕਦੀ ਦਿਖਾਈ ਦਿੰਦੀ ਹੈ। ਗੰਗੂ ਤੇਲੀ ਨੇ ਰਾਜੇ ਦੀਆਂ ਵਿਸ਼ਾਲ ਬਾਹਾਂ, ਚੌੜੀ ਛਾਤੀ, ਚਮਕਦਾ ਹੋਇਆ ਮੱਥਾ ਦੇਖ ਕੇ ਅੰਦਾਜ਼ਾ ਲਗਾਇਆ ਕਿ ਉਹ ਉਸਦਾ ਦਾਸ ਜੋ ਹੈ, ਉਹ ਕੋਈ ਆਮ ਵਿਅਕਤੀ ਨਹੀਂ ਹੈ। ਰਾਜਾ ਭੋਜ ਨੂੰ ਆਪਣੇ ਜੀਵਨ ਦਾਤਾ ਦਾ ਕਰਜ਼ ਚੁਕਾਉਣਾ ਸੀ, ਇਸ ਲਈ ਪੂਰੀ ਤਰ੍ਹਾਂ ਤੰਦਰੁਸਤ ਹੋ ਜਾਣ ਤੇ ਵੀ ਰਾਜੇ ਨੇ ਆਪਣਾ ਭੇਤ ਨਹੀਂ ਖੋਲ੍ਹਿਆ। ਇੱਕ ਦਿਨ ਰਾਜਾ ਸੁਭਾਵਿਕ ਹੀ ਕੋਈ ਗੀਤ ਗੁੰਗੁਣਾ ਰਿਹਾ ਸੀ ਤਾਂ ਉੱਥੇ ਤੇਲ ਲਈ ਆਏ ਹੋਏ ਪਿੰਡ ਵਾਸੀਆਂ ਨੇ ਰਾਜੇ ਦਾ ਗੀਤ ਸੁਣਿਆ। ਰਾਜੇ ਦੀ ਮਿੱਠੀ ਆਵਾਜ਼ ਸਭ ਦੇ ਮਨ ਨੂੰ ਭਾ ਗਈ। ਫਿਰ ਜਦੋਂ ਰਾਜਾ ਕੋਈ ਗੀਤ ਗਾਉਂਦਾ ਤਾਂ ਗੰਗੂ ਤੇਲੀ ਨਾਲ ਸਾਰੇ ਗੀਤ ਦਾ ਆਨੰਦ ਲੈਂਦੇ। ਉਸ ਦੇਸ਼ ਦਾ ਰਾਜਾ ਵੀ ਸੰਗੀਤ ਦਾ ਬਹੁਤ ਵੱਡਾ ਪ੍ਰੇਮੀ ਸੀ। ਉਸ ਦੀ ਰਾਜਕੁਮਾਰੀ ਵੀ ਸੰਗੀਤ ਦੀ ਸਿੱਖਿਆ ਲੈ ਰਹੀ ਸੀ। ਉਸ ਰਾਜ ਦੇ ਰਾਜੇ ਦੇ ਦਰਬਾਰ ਵਿੱਚ ਗਾਇਕੀ ਅਤੇ ਨਾਚ ਹੋਇਆ ਕਰਦੇ ਸਨ ਅਤੇ ਗਾਉਣ ਵਾਲਿਆਂ ਨੂੰ ਯੋਗ ਇਨਾਮ ਵੀ ਦਿੱਤਾ ਜਾਂਦਾ ਸੀ। ਉਸ ਰਾਜ ਦੇ ਰਾਜੇ ਦੇ ਦਰਬਾਰ ਵਿੱਚ ਸੰਗੀਤ ਦਾ ਵਿਸ਼ਾਲ ਆਯੋਜਨ ਸੀ। ਸਭ ਤੋਂ ਚੰਗੇ ਸੰਗੀਤਕਾਰ ਨੂੰ ਚੁਣਿਆ ਜਾਣਾ ਸੀ। ਕਿਸੇ ਤਰ੍ਹਾਂ ਗੰਗੂ ਤੇਲੀ ਨੇ ਆਪਣੇ ਦਾਸ ਰਾਜਾ ਭੋਜ ਨੂੰ ਤਿਆਰ ਕੀਤਾ ਅਤੇ ਤੈਅ ਸਮੇਂ ਤੇ ਰਾਜਾ ਭੋਜ ਆਪਣੇ ਸਵਾਮੀ ਗੰਗੂ ਤੇਲੀ ਨਾਲ ਉਸ ਦਰਬਾਰ ਵਿੱਚ ਪਹੁੰਚੇ। ਰਾਜਾ ਭੋਜ ਸਾਧਾਰਨ ਕੱਪੜਿਆਂ ਵਿੱਚ ਸਨ, ਪਰ ਉਹਨਾਂ ਦੇ ਸਰੀਰ ਵਿੱਚੋਂ ਇੱਕ ਚਮਕ ਝਲਕ ਰਹੀ ਸੀ। ਦਰਬਾਰ ਵਿੱਚ ਸਾਰੇ ਪਾਸੇ ਖੁਸ਼ੀ ਅਤੇ ਉਤਸ਼ਾਹ ਸੀ।
ਵੱਡੇ-ਵੱਡੇ ਗਾਇਕਾਂ ਨੇ ਆਪਣਾ-ਆਪਣਾ ਗਾਣਾ ਸੁਣਾਇਆ, ਪਰ ਰਾਜੇ ਦੀ ਧੀ ਵਸੁੰਧਰਾ ਅਜੇ ਵੀ ਸਭ ਤੋਂ ਵਧੀਆ ਗਾਇਕ ਦੀ ਭਾਲ ਵਿੱਚ ਸੀ। ਅੰਤ ਵਿੱਚ ਕੋਨੇ ਵਿੱਚ ਬੈਠੇ ਗੰਗੂ ਤੇਲੀ ਨੇ ਰਾਜਾ ਭੋਜ ਵੱਲ ਸੰਗੀਤ ਲਈ ਇਸ਼ਾਰਾ ਕੀਤਾ। ਰਾਜਾ ਭੋਜ ਨੇ ਖੜ੍ਹੇ ਹੁੰਦਿਆਂ ਹੀ ਚਾਰੇ ਪਾਸੇ ਹੱਥ ਜੋੜ ਕੇ ਪ੍ਰਣਾਮ ਕੀਤਾ ਅਤੇ ਮੰਚ ਵੱਲ ਚੱਲ ਪਏ। ਰਾਜਾ ਭੋਜ ਨੇ ਗੰਗੂ ਤੇਲੀ ਦੇ ਨੌਕਰ ਵਜੋਂ ਆਪਣਾ ਪਰਿਚੈ ਦਿੱਤਾ ਅਤੇ ਵੀਣਾ ਚੁੱਕ ਕੇ ਗਾਉਣਾ ਸ਼ੁਰੂ ਕੀਤਾ। ਦਰਬਾਰ ਵਿੱਚ ਬੈਠੇ ਸਾਰੇ ਲੋਕ ਮੰਤਰ-ਮੁਗਧ ਹੋ ਗਏ। ਚਾਰੇ ਪਾਸਿਓਂ ਵਾਹ-ਵਾਹ ਦੀਆਂ ਆਵਾਜ਼ਾਂ ਆਉਣ ਲੱਗੀਆਂ। ਰਾਜਕੁਮਾਰੀ ਚੀਕਦੀ ਹੋਈ ਕਹਿਣ ਲੱਗੀ, "ਮਹਾਨ ਗਾਇਕ, ਸ਼੍ਰੇਸ਼ਠ ਗਾਇਕ!" ਪਹਿਲੀ ਵਾਰ ਖੁੱਲ੍ਹੀ ਸਭਾ ਵਿੱਚ ਰਾਜਕੁਮਾਰੀ ਦਾ ਇਸ ਤਰ੍ਹਾਂ ਚੀਕਣਾ ਰਾਜੇ ਅਤੇ ਦਰਬਾਰੀਆਂ ਨੂੰ ਬੜਾ ਅਜੀਬ ਲੱਗਾ। ਰਾਜਕੁਮਾਰੀ 'ਤੇ ਜਿਵੇਂ ਸੰਗੀਤ ਦਾ ਜਾਦੂ ਛਾ ਗਿਆ ਸੀ। ਉਹ ਖੜ੍ਹੀ ਹੋ ਕੇ ਫਿਰ ਚੀਕਣ ਲੱਗੀ, "ਇਹੀ ਹੈ ਮੇਰਾ ਗਾਇਕ, ਇਹੀ ਹੈ ਸ਼੍ਰੇਸ਼ਠ ਸੰਗੀਤਕਾਰ, ਇਹੀ ਹੈ ਸੰਗੀਤਕਾਰ।" ਰਾਜੇ ਨੂੰ ਯਕੀਨ ਹੀ ਨਹੀਂ ਹੋ ਰਿਹਾ ਸੀ ਕਿ ਰਾਜਕੁਮਾਰੀ ਇੱਕ ਆਮ ਆਦਮੀ ਨੂੰ ਇਸ ਤਰ੍ਹਾਂ ਆਪਣਾ ਮੰਨ ਲਵੇਗੀ। ਉਸ ਸਭਾ ਵਿੱਚ ਆਪਣਾ ਮੰਨ ਲੈਣ ਅਤੇ ਜੇਤੂ ਵਿਅਕਤੀ ਦਾ ਮਤਲਬ ਸੀ ਰਾਜਕੁਮਾਰੀ ਦਾ ਜੀਵਨ ਸਾਥੀ। ਰਾਜੇ ਨੇ ਰਾਜਕੁਮਾਰੀ ਨੂੰ ਕਿਹਾ, "ਬਿਨਾਂ ਵੰਸ਼ ਜਾਣੇ ਇਸ ਤਰ੍ਹਾਂ ਤੇਰਾ ਕਹਿਣਾ ਠੀਕ ਨਹੀਂ ਹੈ, ਕਿਉਂਕਿ ਤੂੰ ਕੋਈ ਆਮ ਕੁੜੀ ਨਹੀਂ ਹੈ, ਇਸ ਰਾਜ ਦੀ ਰਾਜਕੁਮਾਰੀ ਹੈ।" ਰਾਜਕੁਮਾਰੀ ਨੇ ਕਿਹਾ, "ਪਿਤਾ ਜੀ, ਇਹ ਕੋਈ ਆਮ ਵਿਅਕਤੀ ਨਹੀਂ ਹੈ, ਇਹ ਉੱਚੇ ਵੰਸ਼ ਦਾ ਗੁਣੀ ਰਾਜਕੁਮਾਰ ਹੈ। ਤੁਸੀਂ ਪ੍ਰੀਖਿਆ ਕਰਕੇ ਦੇਖ ਲਓ।" ਰਾਜਕੁਮਾਰੀ ਵਸੁੰਧਰਾ ਨੇ ਪੂਰੇ ਵਿਸ਼ਵਾਸ ਨਾਲ ਜਵਾਬ ਦਿੱਤਾ, ਕਿਉਂਕਿ ਉਸ ਦਾ ਮਨ ਕਹਿੰਦਾ ਸੀ ਕਿ ਇਹ ਕੋਈ ਆਮ ਵਿਅਕਤੀ ਨਹੀਂ ਹੈ। ਰਾਜਾ ਸਿੱਧਰਾਜ ਦੇ ਦਰਬਾਰ ਵਿੱਚ ਗਿਆਨੀਆਂ ਦੀ ਕਮੀ ਨਹੀਂ ਸੀ। ਉੱਥੇ ਚਾਰ ਵਿਦਵਾਨ ਧਰਮਦੇਵ, ਕਰਮਦੇਵ, ਤਪਦੇਵ ਅਤੇ ਪੁੰਨਦੇਵ ਬੈਠੇ ਸਨ। ਰਾਜੇ ਨੇ ਦਰਬਾਰੀਆਂ ਨੂੰ ਸੰਬੋਧਨ ਕਰਦਿਆਂ ਕਿਹਾ, "ਵਿਦਵਾਨੋ, ਅਸੀਂ ਇਸ ਨੌਜਵਾਨ ਦਾ ਪਰਿਚੈ ਇਸ ਦੇ ਗੁਣਾਂ ਤੋਂ ਹੀ ਜਾਣਾਂਗੇ। ਸਾਡੇ ਚਾਰ ਵਿਦਵਾਨ ਹੀ ਉਸ ਸ਼੍ਰੇਸ਼ਠ ਗਾਇਕ ਦੀ ਚੋਣ ਕਰਨਗੇ ਜਿਸ ਨੂੰ ਵਸੁੰਧਰਾ ਪਸੰਦ ਕਰ ਸਕੇਗੀ। ਅਸੀਂ ਖੁਦ ਇਹਨਾਂ ਚਾਰ ਵਿਦਵਾਨਾਂ ਤੋਂ ਉਸ ਨੌਜਵਾਨ ਬਾਰੇ ਪ੍ਰਸ਼ਨ ਕਰਵਾਵਾਂਗੇ।" ਸਭ ਤੋਂ ਪਹਿਲਾਂ ਸਿੱਧਰਾਜ ਨੇ ਵਿਦਵਾਨ ਧਰਮਦੇਵ ਨੂੰ ਪੁੱਛਿਆ, "ਧਰਮਦੇਵ, ਇਸ ਆਰਿਆਵਰਤ ਵਿੱਚ ਸਭ ਤੋਂ ਵੱਧ ਧਾਰਮਿਕ ਨੌਜਵਾਨ ਰਾਜਕੁਮਾਰ ਕੌਣ ਹੈ?" ਧਰਮਦੇਵ ਨੇ ਕਿਹਾ, "ਮਹਾਰਾਜ, ਤੁਸੀਂ ਖੁਦ ਬੁੱਧੀ ਦੇ ਭੰਡਾਰ ਹੋ, ਪਰ ਜਿੱਥੇ ਤੱਕ ਮੈਨੂੰ ਦੇਸ-ਪਰਦੇਸ ਦਾ ਗਿਆਨ ਹੈ, ਧਾਰਾ ਨਗਰੀ ਦੇ ਰਾਜਕੁਮਾਰ ਰਾਜਾ ਭੋਜ ਹਨ। ਉਹਨਾਂ ਨੇ ਵੱਡੇ-ਵੱਡੇ ਧਾਰਮਿਕ ਕਾਰਜ ਕੀਤੇ ਹਨ। ਸਾਰੀ ਪਰਜਾ ਉਹਨਾਂ ਨੂੰ ਦੇਵਤਾ ਵਾਂਗ ਪੂਜਦੀ ਹੈ।" ਰਾਜਾ ਸਿੱਧਰਾਜ ਨੇ ਅਗਲਾ ਪ੍ਰਸ਼ਨ ਤਪਦੇਵ ਨੂੰ ਕੀਤਾ, "ਤਪਦੇਵ, ਤੁਸੀਂ ਦੱਸੋ ਕਿ ਇਸ ਧਰਤੀ 'ਤੇ ਤੁਸੀਂ ਕਿਸ ਨੌਜਵਾਨ ਨੂੰ ਤਪਸਵੀ ਮੰਨਦੇ ਹੋ?" ਤਪਦੇਵ ਨੇ ਕਿਹਾ, "ਮਹਾਰਾਜ, ਰਾਜਾ ਭੋਜ ਹੀ ਕਈ ਯੁੱਧਾਂ ਵਿੱਚ ਜੀਵਨ ਮੌਤ ਵਿਚਕਾਰ ਪਹੁੰਚ ਕੇ ਜੇਤੂ ਹੋਏ ਹਨ। ਅਜਿਹੇ ਵੀਰ ਨੂੰ ਮੌਤ ਵੀ ਆਸਾਨੀ ਨਾਲ ਨਹੀਂ ਛੱਡ ਸਕਦੀ।
ਰਾਜਾ ਸਿੱਧਰਾਜ ਨੇ ਤੀਜਾ ਪ੍ਰਸ਼ਨ ਕਰਮਦੇਵ ਨੂੰ ਕੀਤਾ, ਤੁਸੀਂ ਦੱਸੋ ਕਿ ਇਸ ਧਰਤੀ ਤੇ ਕਿਸ ਨੌਜਵਾਨ ਦੇ ਕਰਮ ਚੰਗੇ ਹਨ? ਕਰਮਦੇਵ ਨੇ ਕਿਹਾ, ਮਹਾਰਾਜ, ਜਿੱਥੇ ਤੱਕ ਮੈਨੂੰ ਗਿਆਨ ਹੈ, ਰਾਜਾ ਭੋਜ ਦੇ ਕਰਮ ਬਹੁਤ ਚੰਗੇ ਹਨ। ਰਾਜਾ ਸਿੱਧਰਾਜ ਨੇ ਆਖਰੀ ਪ੍ਰਸ਼ਨ ਪੁੰਨਦੇਵ ਨੂੰ ਕੀਤਾ, ਪੁੰਨਦੇਵ, ਤੁਸੀਂ ਦੱਸੋ ਅਜਿਹਾ ਕਿਹੜਾ ਪੁੰਨ ਆਤਮਾ ਨੌਜਵਾਨ ਹੈ ਜੋ ਸਾਡੀ ਸਭਾ ਵਿੱਚ ਆ ਕੇ ਸਾਡੀ ਰਾਜਕੁਮਾਰੀ ਦਾ ਹੱਥ ਫੜ ਸਕੇ? ਮਹਾਰਾਜ, ਅਜਿਹੀ ਪੁੰਨ ਆਤਮਾ ਤਾਂ ਇਸ ਧਰਤੀ ਤੇ ਰਾਜਾ ਭੋਜ ਹੀ ਹੈ। ਉਹਨਾਂ ਦੇ ਪੁੰਨ ਦੀਆਂ ਕਹਾਣੀਆਂ ਅਨੇਕਾਂ ਹਨ। ਉਹ ਸਭ ਤੋਂ ਮਹਾਨ ਹਨ, ਪੁੰਨਦੇਵ ਨੇ ਸਪਸ਼ਟ ਕੀਤਾ। ਹੁਣ ਸਾਰੇ ਦਰਬਾਰ ਵਿੱਚ ਸੰਨਾਟਾ ਸੀ ਕਿ ਹੁਣ ਇਸ ਨੌਜਵਾਨ ਦਾ ਕੀ ਹੋਵੇਗਾ, ਪਰ ਉਹ ਨੌਜਵਾਨ ਬਿਲਕੁਲ ਸ਼ਾਂਤ ਤੇ ਗੰਭੀਰ ਖੜ੍ਹਾ ਸੀ। ਰਾਜੇ ਨੇ ਉਸ ਨੌਜਵਾਨ ਨੂੰ ਪੁੱਛਿਆ, ਤੂੰ ਚੰਗਾ ਕਲਾਕਾਰ ਜ਼ਰੂਰ ਹੈ, ਪਰ ਤੂੰ ਸਾਡੇ ਸਭਾਸਦਾਂ ਦਾ ਫੈਸਲਾ ਸੁਣ ਲਿਆ ਹੋਵੇਗਾ। ਸਾਡੀ ਧੀ ਨੇ ਨਾ ਜਾਣੇ ਕਿਵੇਂ ਅਚਾਨਕ ਦਰਬਾਰ ਵਿੱਚ ਇਹ ਬੇਅਦਬੀ ਕਿਉਂ ਕਰ ਦਿੱਤੀ। ਸਾਡੀ ਧੀ ਕੇਵਲ ਰਾਜਕੁਮਾਰ ਭੋਜ ਦੇ ਹੀ ਯੋਗ ਹੈ। ਸਾਡੇ ਵਿਦਵਾਨਾਂ ਅਨੁਸਾਰ ਰਾਜਾ ਭੋਜ ਵਿੱਚ ਚਾਰੇ ਗੁਣ ਧਰਮ, ਕਰਮ, ਤਪ ਅਤੇ ਪੁੰਨ ਮੌਜੂਦ ਹਨ। ਉਸ ਨੌਜਵਾਨ ਨੇ ਕਿਹਾ, ਨਹੀਂ ਮਹਾਰਾਜ, ਮਾਫ਼ ਕਰਨਾ। ਭੋਜ ਦੇ ਗੁਣਾਂ ਤੋਂ ਵੀ ਵੱਡੀ ਸ਼ਕਤੀ ਹੈ ਜੋ ਮਹਾਨ ਵਿਅਕਤੀਆਂ ਨੂੰ ਵੀ ਆਪਣੇ ਵੱਸ ਵਿੱਚ ਰੱਖਦੀ ਹੈ। ਰਾਜਾ ਸਿੱਧਰਾਜ ਚੀਕਦੇ ਹੋਏ ਬੋਲੇ, ਕੀ ਤੂੰ ਸਾਡੇ ਵਿਦਵਾਨਾਂ ਦਾ ਅਪਮਾਨ ਕਰ ਰਿਹਾ ਹੈ? ਕੀ ਧਰਮ, ਕਰਮ, ਤਪ ਅਤੇ ਪੁੰਨ ਤੋਂ ਵੀ ਵੱਡੀ ਕੋਈ ਸ਼ਕਤੀ ਹੈ? ਨੌਜਵਾਨ, ਤੈਨੂੰ ਨਹੀਂ ਪਤਾ ਸਾਡੇ ਵਿਦਵਾਨਾਂ ਦਾ ਅਨਾਦਰ ਕਰਨ ਦੀ ਸਜ਼ਾ ਕੀ ਹੈ? ਉਹ ਨੌਜਵਾਨ ਬੋਲਿਆ, ਮਹਾਰਾਜ, ਸਜ਼ਾ ਤਾਂ ਬੁਰੇ ਕਰਮਾਂ ਦੀ ਮਿਲਦੀ ਹੈ, ਸੱਚ ਬੋਲਣ ਤੇ ਨਹੀਂ। ਸੱਚ ਬੋਲਣ ਤੇ ਤਾਂ ਇਨਾਮ ਮਿਲਦਾ ਹੈ। ਨੌਜਵਾਨ ਦੀ ਗੱਲ ਸੁਣ ਕੇ ਭਰੀ ਸਭਾ ਵਿੱਚ ਹਾਸੇ ਗੂੰਜ ਉੱਠੇ। ਕੀ ਮਤਲਬ ਹੈ ਇਸ ਦਾ? ਰਾਜਾ ਸਿੱਧਰਾਜ ਨੇ ਕਿਹਾ, ਕਿਹੋ ਜਿਹਾ ਇਨਾਮ? ਨੌਜਵਾਨ ਨੇ ਕਿਹਾ, ਮਹਾਰਾਜ, ਧਰਮ, ਕਰਮ, ਤਪ ਅਤੇ ਪੁੰਨ ਤੋਂ ਵੀ ਵੱਡੀ ਸ਼ਕਤੀ ਹੈ ਹੋਣੀ ਜਾਂ ਕਿਸਮਤ। ਰਾਜਾ ਭੋਜ ਇਹਨਾਂ ਸਭ ਗੁਣਾਂ ਦੇ ਹੋਣ ਦੇ ਬਾਵਜੂਦ ਅਜੇ ਵੀ ਥਾਂ-ਥਾਂ ਦੀਆਂ ਠੋਕਰਾਂ ਖਾ ਰਿਹਾ ਹੈ। ਪਰ ਹੋਣੀ ਬੜੀ ਤਾਕਤਵਰ ਹੈ। ਹੋਣੀ ਨੂੰ ਕੋਈ ਨਹੀਂ ਟਾਲ ਸਕਦਾ। ਰਾਜਾ ਸਿੱਧਰਾਜ ਨੇ ਕਿਹਾ, ਤਾਂ ਕੀ ਤੂੰ ਹੀ ਰਾਜਕੁਮਾਰ ਭੋਜ ਹੈ? ਨੌਜਵਾਨ ਨੇ ਕਿਹਾ, ਹਾਂ ਮਹਾਰਾਜ, ਮੈਂ ਹੀ ਰਾਜਾ ਭੋਜ ਹਾਂ। ਇਹ ਸਭ ਹੋਣੀ ਦਾ ਖੇਡ ਹੈ ਜੋ ਅੱਜ ਮੈਂ ਤੁਹਾਡੇ ਸਭ ਦੇ ਵਿਚਕਾਰ ਹਾਂ। ਭੋਜ ਨੇ ਬ੍ਰਾਹਮਣ ਅਤੇ ਸ਼ਿਕਾਰ ਦੀ ਸਾਰੀ ਗੱਲ ਕਹਿ ਸੁਣਾਈ। ਕਿਹਾ, ਮਹਾਰਾਜ, ਤੁਹਾਡੇ ਸਿਪਾਹੀਆਂ ਨੇ ਤਾਂ ਮੈਨੂੰ ਮਾਰ ਕੇ ਸੁੱਟ ਦਿੱਤਾ ਸੀ, ਪਰ ਭਲਾ ਹੋਵੇ ਮੇਰੇ ਜੀਵਨਦਾਤਾ ਗੰਗੂ ਤੇਲੀ ਦਾ, ਜਿਨ੍ਹਾਂ ਨੇ ਮੇਰੀ ਜਾਨ ਬਚਾਈ। ਪਰ ਮੈਂ ਇਹਨਾਂ ਨੂੰ ਵੀ ਆਪਣਾ ਪਰਿਚੈ ਨਾ ਦੇ ਕੇ ਇਹਨਾਂ ਦੀ ਗੁਲਾਮੀ ਸਵੀਕਾਰ ਕਰ ਲਈ। ਸਾਰੀ ਸਭਾ ਵਿੱਚ ਖੁਸ਼ੀ ਦਾ ਮਾਹੌਲ ਹੋ ਗਿਆ। ਪੂਰੀ ਸਭਾ ਵਿੱਚ ਰਾਜਾ ਭੋਜ ਦੀ ਜੈ ਜੈਕਾਰ ਹੋਣ ਲੱਗੀ। ਇਸ ਦੇ ਨਾਲ ਰਾਜਕੁਮਾਰੀ ਵਸੁੰਧਰਾ ਨੇ ਰਾਜਾ ਭੋਜ ਦੇ ਗਲੇ ਵਿੱਚ ਜੈਮਾਲਾ ਪਾਈ ਅਤੇ ਵਿਆਹ ਕੀਤਾ। ਰਾਜਾ ਭੋਜ ਦਾ ਵਿਆਹ ਪੂਰੇ ਰੀਤੀ ਰਿਵਾਜ ਨਾਲ ਹੋਇਆ।
ਰਾਜਾ ਭੋਜ ਤੇ ਪ੍ਰਸੰਨ ਸੀ। ਹਰ ਵਿਅਕਤੀ ਦੀ ਜ਼ੁਬਾਨ ਤੇ ਬਸ ਇੱਕ ਹੀ ਗੱਲ ਸੀ ਕਿ ਕਿੱਥੇ ਰਾਜਾ ਭੋਜ ਤੇ ਕਿੱਥੇ ਗੰਗੂ ਤੇਲੀ। ਤਾਂ ਦੋਸਤੋ, ਮੈਂ ਉਮੀਦ ਕਰਦੀ ਹਾਂ ਕਿ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਕਿਰਪਾ ਕਰਕੇ ਕਮੈਂਟ ਵਿੱਚ ਆਪਣੀ ਪ੍ਰਤੀਕਿਰਿਆ ਜ਼ਰੂਰ ਦੇਣਾ ਕਿ ਇਸ ਵੀਡੀਓ ਬਾਰੇ ਤੁਹਾਡੇ ਕੀ ਵਿਚਾਰ ਹਨ। ਮਿਲਦੇ ਹਾਂ ਅਗਲੀ ਵੀਡੀਓ 'ਚ ਅਗਲੀ ਕਹਾਣੀ ਦੇ ਨਾਲ। ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।